ਗੁਰਾਇਆ 'ਚ ਸਵਾਰੀਆਂ ਨਾਲ ਭਰੀ ਬੱਸ ਦੀਆਂ ਬ੍ਰੇਕ ਫੇਲ ਹੋਣ ਕਾਰਨ ਬੱਸ ਦੀ ਕਾਰ ਨਾਲ ਟੱਕਰ ਹੋ ਗਈ। ਇਸ ਬਾਬਤ ਰਾਹਗੀਰਾਂ ਵੱਲੋਂ ਸੜਕ ਸੁਰੱਖਿਆ ਫੋਰਸ ਨੂੰ ਐਕਸੀਡੈਂਟ ਬਾਰੇ ਸੂਚਿਤ ਕੀਤਾ ਗਿਆ ਜਦੋਂ ਐਸਐਸਐਫ ਟੀਮ ਦੇ ਐਸਆਈ ਜਸਵਿੰਦਰ ਸਿੰਘ, ਮਨਪ੍ਰੀਤ ਕੌਰ ਭੁੱਲਰ, ਕਰਮਜੀਤ ਸਿੰਘ ਕਾਂਸਟੇਬਲ ਮੌਕੇ ਤੇ ਜਾ ਕੇ ਦੇਖਿਆ ਤਾਂ ਪ੍ਰਾਈਵੇਟ ਬੱਸ ਅਤੇ ਵੋਕਸਵੈਗਨ ਪੋਲੋ ਗੱਡੀ ਦਾ ਐਕਸੀਡੈਂਟ ਹੋਇਆ ਸੀ। ਬੱਸ ਡਰਾਈਵਰ ਦੇ ਦੱਸਣ ਮੁਤਾਬਿਕ ਉਸ ਦੀ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜਿਸ ਕਰਕੇ ਉਸ ਦੀ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਉਸ ਦੀ ਬੱਸ ਦੁਆਰਾ ਵੋਕਸਵੈਗਨ ਗੱਡੀ ਹਿੱਟ ਹੋ ਗਈ। ਇਸ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਵੋਕਸਵੈਗਨ ਗੱਡੀ ਨੁਕਸਾਨੀ ਗਈ। ਮੌਕੇ ਤੇ ਡਿਊਟੀ ਅਫਸਰ ਐਸਆਈ ਸੁਰਿੰਦਰਪਾਲ ਪੀ ਐਸ ਗੁਰਾਇਆ ਹਾਜ਼ਰ ਹੋਏ। ਦੋਨਾਂ ਪਾਰਟੀਆਂ ਨੂੰ ਉਹਨਾਂ ਦੇ ਹਵਾਲੇ ਕੀਤਾ ਗਿਆ ਅਤੇ ਰੋਡ ਨੂੰ ਸੁਚਾਰੂ ਢੰਗ ਨਾਲ ਚਾਲੂ ਕਰਵਾਇਆ ਗਿਆ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਕੋਟਲੀ, ਗੁਰਸ਼ਾਨ ਸਿੰਘ ਨਾਗੀ, ਰਾਮ ਪ੍ਰਕਾਸ਼ ਟੋਨੀ ਦੀ Doaba news 24 shan ਲਈ ਵਿਸ਼ੇਸ਼ ਰਿਪੋਰਟ।
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ force Goraya Phillaur main G T road highway ਤੇ ਤੈਨਾਤ ਹਾਂ। ਸਾਨੂੰ ਕੋਈ ਥਾਣਾ ਗੁਰਾਇਆ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਬੱਸ ਆ ਨਿੱਜੀ ਕੰਪਨੀ ਦੀ ਐਮ ਐਚ ਟੀ ਐਕਸਪ੍ਰੈਸ ਤੇ ਇੱਕ ਕਾਰ ਨਾਲ ਹਿੱਟ ਕਰ ਗਈ ਆ, ਜਿਹਦੇ ਵਿੱਚ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਮੌਕੇ ਤੇ ਡਿਊਟੀ ਅਫਸਰ ਸੁਰਿੰਦਰਪਾਲ ਥਾਣਾ ਗੁਰਾਇਆ ਨੂੰ ਬੁਲਾਇਆ ਗਿਆ।